ਹੈਲੋ।
ਤੁਸੀਂ ਅ, ਤੁਸੀਂ ਬਾਹਰ ਆਓਗੇ ਪਲੀਜ਼? ਮੈਂ ਤੁਹਾਡੇ ਨਾਲ ਜ਼ਰੂਰੀ ਗੱਲ ਕਰਨੀ ਹੈ।
ਹਾਂਜੀ, ਦੱਸੋ ਕੌਣ ਬੋਲ ਰਹੇ ਹੋ?
ਤੁਹਾਡੇ ਪਿੱਛੇ ਬਹੁਤ ਰੌਲਾ ਆ ਰਿਹਾ, ਤੁਹਾਡੀ ਆਵਾਜ਼ ਨਹੀਂ ਆ ਰਹੀ।
ਅਹ, ਇੱਕ ਮਿੰਟ।
ਓਕੇ।
ਹਾਂਜੀ ਮੈਮ, ਬੋਲੋ।
ਮੈਨੂੰ ਨਾ ਅ, ਤੁਹਾਡੇ ਕੋਲੋਂ ਦੇਵ ਦਾ ਨੰਬਰ ਚਾਹੀਦਾ ਹੈ।
ਕਿਉਂ?
ਕਿਉਂਕਿ ਦੇਵ ਦੇ ਕੋਲ ਮੇਰੀਆਂ ਤਾਂ ਉਹਦੀਆਂ ਫੋਟੋਜ਼ ਸੀਗੀਆਂ, ਉਹਨੇ ਗਰੁੱਪ ਵਿੱਚ ਸ਼ੇਅਰ ਕੀਤੀਆਂ। ਮੈਂ ਉਹਨੂੰ ਬਹੁਤ ਮੈਸੇਜਸ ਕੀਤੇ ਫੇਸਬੁੱਕ ਤੇ, ਪਰ ਪਲੀਜ਼ ਮੈਂ ਹੁਣ ਬਹੁਤ ਸੀਰੀਅਸ ਆ, ਮੈਨੂੰ ਨੰਬਰ ਚਾਹੀਦਾ ਹੈ।
ਕਿਹੜੀਆਂ ਫੋਟੋ ਸ਼ੇਅਰ ਕੀਤੀਆਂ ਨੇ?
ਮੇਰੀਆਂ ਤਾਂ ਉਹਦੀਆਂ ਫੋਟੋਜ਼ ਸੀਗੀਆਂ ਕੁਝ, ਮੈਂ ਤੁਹਾਨੂੰ ਨਹੀਂ ਦੱਸ ਸਕਦੀ, ਬਟ ਮੈਨੂੰ ਬਹੁਤ ਅਰਜੈਂਟਲੀ ਨੰਬਰ ਚਾਹੀਦਾ ਹੈ।
ਉਹ ਹੈਲੋ, ਬੋਲ ਕੌਣ ਰਹੇ ਹੋ ਤੁਸੀਂ?
ਮੈਮ।
ਮੇਰੀ ਗੱਲ ਕਰਾ ਦਿਓ। ਹੈਲੋ, ਹੈਲੋ, ਹਾਂਜੀ, ਕੌਣ?
ਹੈਲੋ।
ਮਿੰਦੋ ਜੀ ਬੋਲ ਰਹੇ ਹੋ ਜੀ?
ਹਾਂਜੀ, ਤੁਸੀਂ ਕੌਣ?
ਮੈਂ ਇਹਦਾ ਬ੍ਰਦਰ ਬੋਲ ਰਿਹਾ ਜੀ।
ਹਾਂਜੀ, ਬੋਲੋ।
ਇਹ ਪਹਿਲੀ ਗੱਲ ਤੇ ਇਹਦੀ ਉਮਰ ਸਤਾਰਾਂ ਸਾਲ ਹੈ, ਨਾਬਾਲਿਗ ਹੈ।
ਓਕੇ।
ਇਹਦੀ ਦੋਸਤੀ ਸੀਗੀ ਤੁਹਾਡਾ ਤੁਹਾਡਾ ਕੀ ਲੱਗਦਾ ਜੀ ਆਹ ਦੇਵ?
ਮੇਰੇ ਹਸਬੈਂਡ ਲੱਗਦੇ ਨੇ।
ਤੇ ਅੱਛਾ, ਉਹਦਾ ਵਿਆਹ ਹੋ ਚੁੱਕਿਆ ਹੈ?
ਉਹਨਾਂ ਦੇ ਤਿੰਨ ਬੱਚੇ ਨੇ।
ਉਹ ਲੈ, ਤਿੰਨ ਬੱਚੇ ਆ ਉਹਦੇ, ਮੈਂ ਸਾਰੇ ਨਾਲ ਅੰਦਰ ਕਰਾਏ ਤਾਂ ਕਹੀਂ। ਹੈਲੋ,
ਤੁਸੀਂ ਬ੍ਰਦਰ ਬੋਲ ਕੌਣ ਰਹੇ ਹੋ?
ਮੈਂ ਬ੍ਰਦਰ ਬ੍ਰਦਰ
ਮੇਰੇ ਪਹਿਲੇ ਨੰਬਰ ਤੇ ਹਸਬੈਂਡ ਏਦਾਂ ਦੇ ਹੈ ਨਹੀਂ।
ਅੱਛਾ ਜੀ,
ਸੈਕਿੰਡਲੀ ਗੱਲ, ਉਹਨਾਂ ਨੇ ਨੰਬਰ ਚੇਂਜ ਉਹਨੇ ਮੇਰੇ ਵਿਆਹ ਤੋਂ ਪਹਿਲਾਂ ਦਾ ਬਦਲਿਆ ਹੋਇਆ ਵਾ ਤੇ ਉਹਨਾਂ ਦੀ ਕੱਲੀ ਕੱਲੀ ਗੱਲ ਦਾ ਮੈਨੂੰ ਪਤਾ ਹੈ।
ਮੇਰੀ ਗੱਲ,
ਤੁਸੀਂ ਹੈ ਕੌਣ ਹੋ?
ਮੈਂ ਜਿਹੜਾ ਹੈਗਾ ਨਾ, ਇਹ ਤਾਂ ਹੁਣ ਤੁਹਾਡੇ ਸਾਰੇ ਖਾਨਦਾਨ ਨੂੰ ਪਤਾ ਲੱਗੇਗਾ ਮੈਂ ਕੌਣ ਆ। ਇਹ ਮੈਂ ਧਮਕੀ ਨਾ ਸਮਝੀ ਇਹਨੂੰ। ਤੁਸੀਂ ਇਸ ਸਮੇਂ ਕਿੱਥੇ ਹੋ? ਜੇ ਉਹਨੂੰ
ਮੇਰੀ ਗੱਲ ਸੁਣੋ ਭਾਜੀ, ਖਾਣ ਦਾ ਤੱਕ ਜਾਣ ਦੀ ਲੋੜ ਨਹੀਂ ਹੈਗੀ, ਠੀਕ ਹੈ ਨਾ?
ਖਾਨਦਾਨ ਤੱਕ
ਜੋ ਗੱਲ ਕਰਨੀ ਹੈ ਡਾਇਰੈਕਟ ਗੱਲ ਕਰੋ।
ਤੇ ਮੈਂ ਡਾਇਰੈਕਟ ਹੀ ਕਰ ਰਿਹਾ, ਮੈਂ ਵਿੱਚ ਬੰਦਾ ਪਾਇਆ ਹੈ।
ਜੇ ਤੁਹਾਨੂੰ ਮੇਰਾ ਨੰਬਰ ਮਿਲਿਆ ਤੇ ਤੁਹਾਨੂੰ ਮੇਰੇ ਹਸਬੈਂਡ ਦਾ ਨੰਬਰ ਕਿੱਦਾਂ ਨਹੀਂ ਮਿਲਿਆ?
ਤੁਹਾਨੂੰ ਸ਼ਰਮ ਆਣੀ ਚਾਹੀਦੀ, ਤੁਹਾਡਾ ਹਸਬੰਡ ਤੁਹਾਡੇ ਤਿੰਨ ਬੱਚੇ ਹੋਣ ਤੋਂ ਬਾਅਦ ਸਤਾਰਾਂ ਸਤਾਰਾਂ ਸਾਲ ਦੀਆਂ ਕੁੜੀਆਂ ਨਾਲ ਮੈਸੇਜ ਕਰਦਾ ਵਾ, ਗੱਲਾਂ ਕਰਦਾ ਵਾ।
ਭਾਜੀ, ਉਹਨਾਂ ਦੀ ਆਪਣੀ ਬੇਟੀ ਨੌਂ ਸਾਲ ਦੀ ਆ, ਕਿੱਦਾਂ ਦੀਆਂ ਗੱਲਾਂ ਕਰਦੇ ਤੁਸੀਂ? ਤੁਹਾਨੂੰ ਬੋਲਣ ਤੋਂ ਪਹਿਲਾਂ ਸ਼ਰਮ ਆਉਣੀ ਚਾਹੀਦੀ ਆ। ਤੁਸੀਂ ਇੱਕ ਵਾਈਫ ਨੂੰ ਜਿਹਦੇ ਦੋ ਬੇਟੀਆਂ ਨੇ, ਇੱਕ ਬੇਟਾ, ਤੇ ਉਹਦੇ ਬਾਰੇ ਇੱਦਾਂ ਦੀ ਗੱਲ ਕਰਦੇ ਪਏ ਹੋ।
ਤੁਹਾਨੂੰ ਆਣੀ ਚਾਹੀਦੀ ਨੌ ਸਾਲ ਦੀ, ਉਹ ਜਿਹਦੀਆਂ ਆਪਣੀਆਂ ਨੌ ਸਾਲ ਦੀਆਂ ਕੁੜੀਆਂ, ਉਹਨੂੰ ਤਾਂ ਹੋਰ ਸਮਝਦਾਰ ਹੋਣਾ ਚਾਹੀਦਾ।
ਭਾਜੀ, ਮੈਂ ਨਾ ਆਪਣੇ ਹਸਬੈਂਡ ਨੂੰ ਨਾ ਚੰਗੀ ਤਰ੍ਹਾਂ ਜਾਣਦੀ ਹਾਂ, ਮੈਂ ਉਹਨਾਂ ਦੀ ਰਗ ਰਗ ਤੋਂ ਵਾਕਿਫ ਹਾਂ, ਉਹ ਕਿੱਦਾਂ ਦੇ ਹੈਗੇ ਆ, ਕਿੱਦਾਂ ਦੇ ਨਹੀਂ ਹੈਗੇ, ਠੀਕ ਹੈ ਨਾ?
ਚਲੋ ਤੁਸੀਂ ਨਹੀਂ ਨਹੀਂ, ਜੇ ਸੁਣੋ, ਜੇ ਮੇਰੀ ਗੱਲ ਸੁ- ਉਹ ਮੈਂ ਸਾਰਿਆਂ ਦਾ ਨੰਬਰ ਕਢਾ ਦੂੰ ਖਾਨਦਾਨ ਦਾ, ਇਹ ਛੱਡੋ।
ਤੁਸੀਂ ਮੇਰਾ ਨੰਬਰ ਲਿਆ ਕਿੱਥੋਂ ਆ?
ਜੇ ਇੰਨੇ ਸੱਚੇ, ਉਹਨੂੰ ਕਾਨਫਰੰਸ ਚ ਲਾਓ, ਕਾਨਫਰੰਸ ਚ ਲਾਓ ਉਹਨੂੰ। ਮੈਂ ਕਿਹਾ ਕੁੜੀਏ ਤੂੰ ਦੇਖੀ ਜਾ ਮੈਂ ਕੀ ਕੀ ਨੰਬਰ ਲੈਣਾ, ਕੀ ਕੀ ਕਰਦਾ।
ਤੇ ਕਰੋ ਭਾਜੀ, ਮੈਂ ਵੀ ਦੇਖਿਆ ਤੁਸੀਂ ਕੀ ਕਰ ਸਕਦੇ ਹੋ।
ਬਸ ਠੀਕ, ਚਲ ਚਲ ਫੇਰ ਹੁਣ ਆ। ਅੱਛਾ, ਇਹ ਧਮਕੀ ਹੈ ਸਾਨੂੰ?
ਭਾਜੀ, ਤੁਸੀਂ ਜੋ ਮੈਨੂੰ ਜਿਸ ਟੋਨ 'ਚ ਮੇਰੇ ਨਾਲ ਗੱਲ ਕਰ ਰਹੇ, ਮੈਂ ਉਸ ਟੋਨ 'ਚ ਤੁਹਾਡੇ ਨਾਲ ਗੱਲ ਕਰਦੀ ਪਈ ਹਾਂ, ਠੀਕ ਹੈ ਨਾ?
ਨਹੀਂ, ਨਾਲੇ ਚੋਰ ਨਾਲੇ ਸਵਾ ਚੋਰ। ਕੋਈ ਨਹੀਂ, ਠੀਕ ਹੈ, ਓਕੇ। ਆਪਾਂ ਹੁਣ ਆਪ ਹੀ ਨੰਬਰ ਕਢਾ ਕੇ ਆਉਂਦੇ ਆ, ਠੀਕ ਹੈ ਜੀ?
ਚਲੋ ਜ਼ਰੂਰ, welcome.
ਠੀਕ ਹੈ, ਐਡਰੈਸ ਵੀ ਕਢਾ ਲਾਂਗੇ ਜੀ ਅਸੀਂ, ਐਡਰੈਸ ਵੀ ਕਢਾ ਲਾਂਗੇ।
ਐਡਰੈਸ ਦਵਾਂ ਆਪਣੇ ਘਰ ਦਾ?
ਓਕੇ।
ਹਾਂ, ਚਲੋ ਜੀ, ਓਕੇ।
ਹਾਂ, ਇਹ ਵਿੱਚ ਮਿਲੀ ਮਿਲੀ ਹੋਈ ਆ, ਮੈਂ ਜਿੱਥੇ ਤੱਕ ਸੁਣੋ, ਹੁਣ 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 ਸੁਣੋ। ਅੱਛਾ ਸੁਣੋ, ਹੁਣ ਪਤਾ ਕੀ, ਹੁਣ ਹੁਣ ਮੈਂ ਕਰਦਾ ਅੱਛਾ, ਹੁਣ ਹੁਣ ਮੈਂ ਕਰਦਾ ਤੁਹਾਨੂੰ ਕਾਲ, ਠੀਕ ਹੈ? ਤੁਸੀਂ ਫੋਨ ਕਰਨਾ ਕਿ ਥੋੜਾ ਡਰੇ ਹੋਏ ਕਿ ਯਾਰ ਤੈਨੂੰ ਕਿਸੇ ਦਾ ਫੋਨ ਆਏਗਾ ਨਾ, ਤੂੰ ਫੋਨ ਨਾ ਚੱਕੀ ਕਿਤੇ, ਮੇਰਾ ਦੱਸੀ ਨਾ।
ਕਿਰਪਾ ਕਰਕੇ ਲਾਈਨ 'ਤੇ ਬਣੇ ਰਹੋ।
ਹੈਲੋ,
ਕਿੱਥੇ ਹੋ ਤੁਸੀਂ?
ਮੈਂ ਤੁਹਾਨੂੰ ਦੱਸਿਆ ਤਾਂ ਸੀਗਾ ਮੈਂ ਜਲੰਧਰ ਆਇਆ ਹੋਇਆ ਯਾਰ।
ਓਕੇ, ਕੀ ਕਰਦੇ ਸੀ?
ਹਾਂ, ਕੁਛ ਨਹੀਂ, ਕੀ ਹੋਇਆ?
ਕੁਛ ਨਹੀਂ, ਕੀ ਕਰਦੇ ਸੀਗੇ?
ਮੈਂ ਦੱਸ, ਮੇਰੀ ਗੱਲ ਸੁਣ, ਤੈਨੂੰ ਨਾ ਇੱਕ ਫੋਨ ਆਊਗਾ,
ਕੀ ਫੋਨ ਆਊਗਾ?
ਚੱਕੀ ਨਾ।
ਕਿਹਦਾ ਫੋਨ ਆਊਗਾ?
ਯਾਰ ਕੋਈ ਹੈਗਾ, ਪਤਾ ਨਹੀਂ ਉਹਦਾ ਦਿਮਾਗ ਫਿਰਿਆ ਹੋਇਆ, ਪਾਗਲ ਆ ਕੋਈ, ਮੈਨੂੰ ਵੀ ਫੋਨ ਕਰੀ ਜਾਂਦਾ, ਕਹਿੰਦਾ ਮੇਰੀ ਕੁੜੀ ਐ, ਮੇਰੀ ਭੈਣ ਏਦਾਂ ਹੋ ਗਈ। ਮੰਤਰੀ ਆ ਕੋਈ।
ਤੁਸੀਂ ਹੈਗੇ ਕਿੱਥੇ ਹੋ? ਮੈਨੂੰ ਬੇਵਕੂਫ ਤਾਂ ਨਹੀਂ ਬਣਾਉਣ ਲੱਗੇ ਹੋਏ?
ਉਹ ਨਹੀਂ ਯਾਰ, ਜਲੰਧਰ ਆ ਮੈਂ, ਕੰਮ ਆਇਆ ਹੋਇਆ।
ਤੇ ਮੈਨੂੰ ਪਤਾ ਹੈ ਜਲੰਧਰ ਹੋ ਤੁਸੀਂ। ਕੀ ਮਤਲਬ ਹੈ? ਮੈਨੂੰ ਕਾਲ ਆ ਚੁੱਕੀ ਆ ਤੇ ਤੁਸੀਂ ਹੈ ਕਿੱਥੇ ਹੋ?
ਯਾਰ ਮੈਂ ਜਿੱਥੇ ਮਰਜ਼ੀ ਹੋਵਾਂ ਯਾਰ, ਤੂੰ ਦਿਮਾਗ ਨਾ ਖਰਾਬ ਕਰ, ਮੈਂ ਜਿਹੜੀ ਤੈਨੂੰ ਗੱਲ ਕਹਿੰਦਾ ਪਿਆ ਵਾਂ।
ਤੁਹਾਨੂੰ ਕਿਹਨੇ ਨਹੀਂ, ਇੱਕ ਮਿੰਟ, ਕੀ ਕੀ ਕਾਲ ਆਊਗੀ ਮੈਨੂੰ?
ਤੈਨੂੰ ਕੋਈ ਜੇ ਕਿਸੇ ਦਾ ਫੋਨ ਆਇਆ ਨਾ, ਤੂੰ ਚੱਕੀ ਨਾ ਬਸ।
ਕਿਉਂ ਨਾ ਚੱਕਾ ਚੱਕੂੰਗੀ ਮੈਂ ਫੋਨ?
ਕਿਉਂ?
ਕਿਉਂ
ਮੇਰਾ ਕਹਿਣਾ ਮੰਨ ਲੈ ਯਾਰ, ਦਸ ਸਾਲ ਹੋ ਗਏ ਤੈਨੂੰ ਮੈਂ ਕਦੇ ਕੋਈ ਗੱਲ ਕਹੀ ਆ, ਅੱਜ ਮੰਨ ਲੈ।
ਹੋਇਆ ਕੀ ਮਤਲਬ, ਮੈਨੂੰ ਦੱਸੋ। ਹੈਲੋ।
ਹੈਲੋ, ਇੱਕ ਮਿੰਟ ਹੋਲਡ ਕਰੀ, ਇੱਕ ਮਿੰਟ ਹੋਲਡ ਕਰੀ,
ਓਕੇ,
ਗੱਲ ਕਰਨੀ ਹੈ, ਇੱਕ ਮਿੰਟ ਹੋਲਡ ਕਰੀ। ਹੈਲੋ,
ਹਾਂਜੀ।
ਉਹ ਮੇਰੀ ਗੱਲ ਸੁਣ ਰਿਤੂ ਯਾਰ, ਤੂੰ ਮੇਰੀ ਗੱਲ ਸੁਣ, ਤੂੰ ਪਲੀਜ਼ ਯਾਰ ਉਹ ਵੀਡੀਓ ਨਾ ਪਾ ਯਾਰ ਸੋਸ਼ਲ ਮੀਡੀਆ ਤੇ, ਸਮਝਿਆ ਕਰ, ਮੇਰੀ ਇੱਜ਼ਤ ਬਣੀ ਹੋਈ ਆ, ਤੂੰ ਬੇਇੱਜ਼ਤੀ ਕਰਾਉਣੀ ਮੇਰੀ।
Hello hello.
Hello,
ਕਿੰਨੀ ਦੇਰ ਤੋਂ ਫੋਨ ਕਰ ਰਹੀ ਹਾਂ ਮੈਂ, ਨੰਬਰ ਤੁਹਾਡਾ ਕਿਉਂ ਬਿਜ਼ੀ ਜਾ ਰਿਹਾ ਇੰਨੀ ਦੇਰ ਦਾ?
ਮੈਂ ਕਿਸੇ ਨਾਲ ਗੱਲ ਕਰਦੀ ਹੋ ਸਕਦੀ ਇਸ ਕਰਕੇ ਬਿਜ਼ੀ ਆ ਰਿਹਾ। ਹਾਂਜੀ, ਦੱਸੋ।
ਮਤਲਬ ਕੋਈ ਕਿੰਨੀ ਵੀ ਦਿੱਕਤ 'ਚ ਹੋਵੇ, ਕੋਈ ਕੋਈ ਫਰਕ ਹੀ ਨਹੀਂ ਪੈਂਦਾ, ਮਤਲਬ ਹੈ ਨਾ, ਤੁਹਾਡੀ ਤੁਹਾਡੀ ਵਜ੍ਹਾ ਤੋਂ ਪਹਿਲਾਂ ਪ੍ਰੋਬਲਮਸ ਕ੍ਰੀਏਟ ਹੋ ਰਹੀਆਂ, ਉਸ ਤੋਂ ਬਾਅਦ ਤੁਸੀਂ ਫੋਨ ਹੀ ਨਹੀਂ ਚੱਕ ਰਹੇ। ਬਹੁਤ ਸਹੀ ਗੱਲ ਹੈ, ਨੰਬਰ ਬਿਜ਼ੀ ਜਾ ਰਿਹਾ ਹੈ।
ਤੁਸੀਂ ਮੈਨੂੰ ਸੀਰੀਅਸਲੀ ਦੱਸੋ ਹੈ ਕੌਣ ਹੋ? ਠੀਕ ਹੈ, ਮੈਨੂੰ ਮੇਰੇ ਹਸਬੈਂਡ ਤੇ ਪੂਰਾ ਯਕੀਨ ਆ ਤੇ ਜੋ ਕੁਝ ਮੇਰੇ ਨਾਲ ਇਸ ਟਾਈਮ ਹੋ ਰਿਹਾ ਨਾ ਫੋਨ ਕਾਲ ਤੇ, ਇਹ ਮੇਰੇ ਨਾਲ ਅੱਗੇ ਲਾਈਫ ਦੇ ਵਿੱਚ ਦਸ ਸਾਲਾਂ 'ਚ ਕਦੇ ਨਹੀਂ ਹੋਇਆ। ਇਸ ਕਰਕੇ ਮੈਂ ਇਹਨੂੰ ਨਹੀਂ ਲੈ ਰਹੀ, ਠੀਕ ਹੈ ਨਾ? ਪਲੀਜ਼ ਮੈਨੂੰ ਦੱਸੋ ਤੁਸੀਂ ਹੈ ਕੌਣ ਹੋ?
ਮੈਂ ਨੰਬਰ ਤੁਹਾਡਾ WhatsApp ਤੇ ਹੈਗਾ ਤਾਂ ਮੈਂ ਤੁਹਾਨੂੰ ਹੁਣੇ WhatsApp ਕਰਦੀ ਹਾਂ ਫੋਟੋ। ਤੁਸੀਂ ਸਮਝ ਕੀ ਰੱਖਿਆ? ਤੁਸੀਂ ਮਜ਼ਾਕ ਕਰਦੇ ਪਏ ਹੋ ਮੇਰੇ ਨਾਲ?
ਚਲੋ ਪਹਿਲਾਂ ਮੈਨੂੰ ਨਹੀਂ, ਠੀਕ ਆ, ਪਹਿਲਾਂ ਮੈਨੂੰ ਫੋਟੋ ਇੱਕ ਭੇਜੋ ਤੁਸੀਂ, ਠੀਕ ਆ? ਸੀਰੀਅਸ ਆ, ਮੈਂ ਬਾਅਦ ਚ ਲੈਣੀ ਆ।
ਓਕੇ,
ਪਹਿਲਾਂ ਮੈਨੂੰ ਫੋਟੋ ਭੇਜੋ। ਕਿਹੜੀਆਂ ਭੇਜੋ? ਸੋਸ਼ਲ ਮੀਡੀਆ ਤੇ ਤਾਂ ਬਾਅਦ ਚ ਪਾਇਓ, ਪਹਿਲਾਂ ਮੈਨੂੰ ਭੇਜੋ।
ਮੈਂ ਤੁਹਾਨੂੰ ਹੁਣੇ ਸੈਂਡ ਕਰਦੀ ਹਾਂ।
ਓਕੇ, ਫੋਟੋ ਖਿੱਚ, ਹੁਣ ਫੋਟੋ ਖਿੱਚਾਂਗੇ। ਨਹੀਂ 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 ਨਹੀਂ।
ਐਂ ਕਰਕੇ ਇਦਾਂ ਕਰ।
ਅੱਛਾ, ਇੱਥੇ ਸਟੂਡੀਓ 'ਚ ਨਹੀਂ, ਤੁਸੀਂ ਨਾ ਇਹ ਇਦਾਂ ਨਾ। ਚਲੋ, ਸੋ ਸੋ ਥੋੜੀ ਦੇਰ ਬਾਅਦ ਅਸੀਂ ਆਉਂਦੇ ਹਾਂ, ਅਸੀਂ ਫੋਟੋ ਖਿੱਚ ਕੇ ਭੇਜਾਂਗੇ, ਪੂਰਾ ਯਕੀਨ ਦਿਵਾਵਾਂਗੇ।
ਆਹੀ ਆਹੀ ਟੀ-ਸ਼ਰਟ ਪਾਈ ਤੇਰੇ।
ਉਹ ਇੰਨਾ ਸਮਾਂ ਭਾਈ, ਉਹਨਾਂ ਨੇ ਸ਼ੱਕ ਸ਼ੱਕ ਪੈ ਗਈ ਉਹਨਾਂ ਨੂੰ।
ਹੈਲੋ,
ਤੁਸੀਂ ਕਾਲ ਰਿਕਾਰਡਿੰਗ ਤਾਂ ਸੁਣ ਹੀ ਲਈ ਹੋਣੀ ਹੈ ਨਾ?
ਹਾਂਜੀ, ਮੈਂ ਸੁਣ ਰਹੀ ਹਾਂ।
ਤਾਂ ਫਿਰ ਅਗਰ ਤੁਹਾਨੂੰ ਹੁਣ ਵੀ ਯਕੀਨ ਨਹੀਂ ਹੈਗਾ ਤਾਂ ਮੈਂ ਕੁਝ ਨਹੀਂ ਬੋਲ ਸਕਦੀ।
ਤੁਸੀਂ ਅੱਜ ਮਿਲੇ ਸੀ ਉਹਨਾਂ ਨੂੰ?
ਹਾਂਜੀ, ਮੈਂ ਅੱਜ ਮਿਲੀ ਸੀ ਸਵੇਰੇ ਐਂਡ ਮੈਂ ਮੈਂ ਨਹੀਂ ਉਹਨਾਂ ਨੂੰ ਪਰਸਿਊ ਕੀਤਾ, ਉਹ ਆ ਕੇ ਮਿਲੇ ਸੀ ਮੈਨੂੰ।
ਓਕੇ, ਇਸ ਟਾਈਮ ਤੁਸੀਂ ਕਿੱਥੇ ਹੋ?
ਮੈਂ ਆਪਣੇ ਘਰ ਬੈਠੀ ਹਾਂ ਇਸ ਟਾਈਮ।
ਤੇ ਅੱਜ ਤੁਹਾਡੀ ਕੀ ਗੱਲ ਹੋਈ ਹੈ?
ਤੁਸੀਂ ਬਸ ਇੱਕ ਵਾਰੀ ਕਾਨਫਰੰਸ ਤੇ ਗੱਲ ਕਰਾ ਦਿਓ, ਮੈਂ ਕੋਈ ਵੀਡੀਓ ਨਹੀਂ ਪੋਸਟ ਕਰੂੰਗੀ। ਮੇਰੇ ਕੋਲ ਵੀਡੀਓਜ਼ ਵੀ ਨੇ, ਫੋਟੋਜ਼ ਵੀ ਨੇ, ਕਾਲ ਰਿਕਾਰਡਿੰਗਸ ਵੀ ਨੇ।
ਓਕੇ, ਮੈਂ ਲਾਉਣੀ ਇੱਕ ਮਿੰਟ।
ਹੈਲੋ।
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 ਨਹੀਂ, ਤੁਸੀਂ ਹੈਗੇ ਕਿੱਥੇ ਹੋ? ਮੈਨੂੰ ਬੇਵਕੂਫ ਬਣਾਉਂਦੇ ਤੁਸੀਂ।
ਕੀ ਹੋਇਆ?
ਹੈਲੋ।
ਹਾਂ ਹਾਂ, ਕੀ ਹੋਇਆ?
ਹੈਲੋ ਹੈਲੋ।
ਹੈਲੋ।
ਕੀ ਹੋਇਆ ਦੱਸੋ?
ਹੈਲੋ ਦੇਵ।
ਹਾਂ, ਕੌਣ?
ਹੈਲੋ।
ਤੁਹਾਨੂੰ ਨਹੀਂ ਪਤਾ ਕੌਣ?
ਹਰਮਿੰਦਰ, ਤੂੰ ਮੈਨੂੰ ਫੋਨ ਕੀਤਾ?
ਨਹੀਂ, ਤੁਸੀਂ ਹੈਗੇ ਕਿੱਥੇ ਇਸ ਟਾਈਮ? ਮੈਨੂੰ ਬੇਵਕੂਫ ਬਣਾਉਂਦੇ ਤੁਸੀਂ।
ਹੈਲੋ।
ਕੀ
ਕਹਿੰਦੇ ਮੈਨੂੰ ਪੁੱਛੋ ਤੇ ਕਰਦੇ ਮੈਨੂੰ ਪੁੱਛੋ।
ਮੈਂ ਕੀ ਕੀਤਾ ਯਾਰ?
ਤੁਸੀਂ ਜਲੰਧਰ ਕਰਨ ਕੀ ਗਏ ਹੋ? ਇਸ ਗੱਲ ਦਾ ਜਵਾਬ ਦਿਓ ਪਹਿਲਾਂ ਮੈਨੂੰ।
ਮ- ਮੈਂ ਕੰਮ ਆਇਆ ਸੀਗਾ, ਤੈਨੂੰ ਦੱਸਿਆ ਤਾਂ ਸੀ।
ਮੈਂ ਸਵੇਰ ਦਾ ਮੈਨੂੰ ਬੇਵਕੂਫ ਬਣਾਇਆ ਹੋਇਆ ਤੁਸੀਂ। ਹੈ ਕਿੱਥੇ ਹੋ ਤੁਸੀਂ?
ਦੇਵ, ਮੈਂ ਕਾਨਫਰੰਸ 'ਚ ਹਾਂ।
ਤੂੰ ਇੱਥੇ ਕੀ ਕਰਦੀ ਆ?
ਮੈਂ ਕੀ ਕਰ ਰਿਹਾ ਤੁਹਾਨੂੰ ਨਹੀਂ ਪਤਾ? ਮੈਂ ਜ਼ਲੀਲ ਕਰ ਦੂੰਗੀ ਹੁਣੇ। ਸਾਰੀਆਂ ਫੋਟੋਜ਼ ਮੈਂ ਪਾ ਰਹੀ ਹਾਂ ਸੋਸ਼ਲ ਮੀਡੀਆ ਤੇ।
ਮੈਂ ਤਾਂ ਛੱਤਰ ਨਾ ਖਾ ਲਈ ਤੂੰ। ਅੱਛਾ,
ਹੁਣ ਦੱਸੋ ਇਹ ਕੌਣ ਆ?
ਕੌਣ ਕੌਣ ਆ?
ਤੁਹਾਡੇ ਤੇ ਨਾ ਮੈਂ ਅੱਖਾਂ ਮੀਚ ਕੇ ਯਕੀਨ ਕੀਤਾ ਵਾ।
ਤੁਹਾਨੂੰ ਨਹੀਂ ਪਤਾ ਮੈਂ ਕੌਣ ਆ?
ਵਿਆਹ ਨੂੰ ਦਸ ਸਾਲ ਹੋ ਗਿਆ, ਦਸ ਸਾਲਾਂ ਬਾਅਦ ਮੈਨੂੰ ਇਹ ਪਤਾ ਲੱਗਦਾ ਵਾ।
ਯਾਰ, ਦੋਨਾਂ ਜਣੀਆਂ ਚੋਂ ਇੱਕ ਜਣੀ ਬੋਲੋ।
ਮੈਨੂੰ ਇਹ ਦੱਸੋ ਇਹ ਕੁੜੀ ਹੈ ਕੌਣ ਆ? ਮੇਰੇ ਕੋਲ ਫੋਟੋ ਵੀ ਨੇ, ਮੇਰੇ ਕੋਲ ਤੁਹਾਡੀ ਰਿਕਾਰਡਿੰਗ ਵੀ ਆ।
ਹਾਂ ਹਾਂ ਹਾਂ, ਅੱਛਾ, ਮੇਰੀ ਨਹੀਂ ਹੈਗੀ।
ਮੇਰੇ ਕੋਲ ਹੋਰ ਵੀ ਪ੍ਰੂਫਸ ਨੇ, ਹਾਲੇ ਤਾਂ ਮੈਂ ਸਾਰੇ ਸੈਂਡ ਹੀ ਨਹੀਂ ਕੀਤੇ।
ਕੀ ਹਾਂ ਹਾਂ?
ਕਿਹੜੀ ਰਿਕਾਰਡਿੰਗ ਆ ਤੇਰੇ ਕੋਲ?
ਤੁਸੀਂ ਅੱਜ ਜਲੰਧਰ ਕਰਨ ਕੀ ਗਏ ਸੀ?
ਯਾਰ, ਮੈਂ ਕੰਮ ਆਇਆ, ਤੈਨੂੰ ਦੱਸਿਆ ਤਾਂ ਸੀਗਾ।
ਕਿਹੜੇ ਕੰਮ ਆਏ ਸੀ? ਕੁੜੀ ਨੂੰ ਮਿਲਣ ਆਏ ਸੀਗੇ? ਤੁਹਾਨੂੰ ਸ਼ਰਮ ਨਹੀਂ ਆਉਂਦੀ ਆਪਣੀ ਜਨਾਨੀ ਧੋਖਾ ਦਿੰਦੇ ਤੁਸੀਂ?
ਮੈਂ ਇਹਨੂੰ ਛੱਡਣਾ ਨਹੀਂ ਹੈ। ਮੈਂ ਸਾਰੀਆਂ ਫੋਟੋਜ਼ ਪਾਉਂਗੀ, ਸਾਰੀਆਂ ਵੀਡੀਓਜ਼ ਪਾਉਂਗੀ, ਇੱਕ ਵਾਰੀ ਪਤਾ ਲੱਗ ਜਾਏਗਾ।
ਤੂੰ ਜਾ, ਤੂੰ ਪਾ ਕਰ ਲਈ ਜਿਹੜਾ ਕੁਛ ਕਰਨਾ, ਤੂੰ ਕਰ ਲਈ।
ਕਰੂੰਗੀ ਮੈਂ ਤਾਂ। ਤੇ ਕਿਉਂ ਨਹੀਂ ਕਰੂੰਗੀ? ਕਰ
ਮੈਂ ਤਾਂ ਤਰਨਾ ਖਾ ਲਈ ਤੂੰ।
ਇਹਦਾ ਕੀ ਮਤਲਬ ਹੈ?
ਮੇਰੀ ਨਾ ਇੱਕ ਗੱਲ ਸੁਣੋ ਪਹਿਲਾਂ, ਉਧਰ ਬਾਅਦ ਚੋਂ ਗੱਲ ਕਰੋ, ਪਹਿਲਾਂ ਮੇਰੇ
ਗਾਲਾਂ ਕੱਢਣ ਦਾ ਕੀ ਮਤਲਬ ਬਣ ਰਿਹਾ ਹੈ?
ਗਾਲਾਂ ਤੇਰੇ ਜੁੱਤੀਆਂ ਫੇਰਨੀਆਂ ਚਾਹੀਦੀਆਂ ਨੇ।
ਨਾਲ ਗੱਲ ਕਰੋ। ਹੈ
ਹਾਂ, ਤਾਂ ਸਵੇਰ ਦੇ ਮੈਨੂੰ ਇਹਨੇ ਫੋਨ ਕਰ ਕਰਕੇ ਤੰਗ ਕੀਤਾ ਸੀ, ਹੁਣ ਉਹ ਫੋਨ ਸਵਿਚ ਆਫ ਹੈ।
ਨਹੀਂ, ਤੂੰ ਮੇਰੀ ਵਾਈਫ ਤੋਂ ਕਾਹਦੇ ਫੋਨ ਕਰਾਇਆ? ਕੀ ਗੱਲ ਆ?
ਕਿਉਂ ਨਾ ਫੋਨ ਕਰਾਂ? ਮੈਂ ਤਾਂ ਮੈਂ ਤਾਂ ਸੋਸ਼ਲ ਮੀਡੀਆ ਤੇ ਵੀ ਪਾਉਂਗੀ, ਮੈਂ ਤਾਂ ਸਾਰਿਆਂ ਨੂੰ ਦੱਸੂੰਗੀ। ਹਾਲੇ ਤਾਂ ਸਿਰਫ ਵਾਈਫ ਨੂੰ ਦੱਸਿਆ ਹੈ।
ਤੂੰ ਇਹਦਾ ਫੋਨ ਕਾਹਦੇ ਚੱਕਿਆ ਹਰਮਿੰਦਰ? ਹੈਂ?
ਯਾਰ ਤੁਸੀਂ, ਮੈਨੂੰ ਨਾ ਤੁਹਾਡੇ ਤੋਂ ਇਹ ਉਮੀਦ ਨਹੀਂ ਸੀਗੀ।
ਹਰੇ, ਇਹ ਤੂੰ ਮੇਰੀ ਜ਼ਿੰਦਗੀ ਖਰਾਬ ਕਰਕੇ ਰੱਖ ਦਿੱਤੀ।
ਮੈਂ ਕੀਤੀ ਆ? ਤੂੰ ਕੀਤੀ ਆ? ਮੇਰੇ ਪੱਲੇ ਪਈ ਹੋਈਆਂ, ਵਹੀ ਮੇਰੇ ਪਿੱਛੇ ਪਈ ਹੋਈਆਂ।
ਤੇ ਮੈਨੂੰ ਫਿਰ ਮੈਂ ਪਿੱਛੇ ਪਈ ਹੋਈ ਹਾਂ? ਸਵੇਰ ਦੇ ਕਿਹਨੇ ਮੈਨੂੰ ਛੱਤੀ ਫੋਨ ਕੀਤੇ।
ਮੈਂ ਕੀਤੇ? ਹਾਂ, ਮੈਂ ਕੀਤੇ ਆ? ਮੈਂ ਕਦੋਂ ਕੀਤੇ ਆ?
ਹਾਂ, ਮੈਂ ਕਿਤੇ ਹਨਾ, ਮੈਨੂੰ ਬੇਵਕੂਫ ਸਮਝਦੇ ਤੁਸੀਂ? ਯਾਰ ਇੰਨਾ ਯਕੀਨ, ਇੰਨਾ ਯਕੀਨ, ਇੰਨਾ ਯਕੀਨ ਤੁਹਾਡੇ ਤੇ ਕੀਤਾ, ਮੈਂ ਅੱਖਾਂ ਮੀਚ ਕੇ ਤੁਹਾਡੇ ਤੇ ਯਕੀਨ ਕੀਤਾ ਤੇ ਮੈਨੂੰ ਹੁਣ ਕੀ ਪਤਾ ਲੱਗਦਾ ਤੁਹਾਡੀ ਕਿਸ ਦਸ ਸਾਲਾਂ ਬਾਅਦ ਕਿਸੇ ਹੋਰ ਨਾਲ ਗੱਲ ਆ।
ਯਾਰ, ਤੇਰਾ ਦਿਮਾਗ ਖਰਾਬ ਆ ਯਾਰ। ਤੂੰ ਕਿਸੇ ਦੇ ਵੀ ਫੋਨ ਤੇ, ਕਿਸੇ ਦਾ ਵੀ ਫੋਨ ਆ ਜਾਊਗਾ
ਹਾਲੇ ਤਾਂ ਮੇਰੇ ਸਾਹਮਣੇ ਇੱਕ ਆਇਆ, ਪਤਾ ਨਹੀਂ ਹੋਰ ਕਿੰਨੇ
ਕਿਸੇ ਦਾ ਵੀ ਫੋਨ ਦਾ ਕੀ ਮਤਲਬ ਹੈ?
ਤੈਨੂੰ, ਤੂੰ ਸੱਚ ਮੰਨ ਲੇਗੀ?
ਹੈਲੋ।
ਮੇਰਾ ਦਿਮਾਗ ਨਾ ਖਰਾਬ ਕਰ। ਅੱਛਾ, ਤੂੰ ਕਾਹਦੇ ਫੋਨ ਚੱਕਿਆ?
ਕੀ ਮਤਲਬ ਆ, ਫੋਨ ਕਿਉਂ ਚੱਕਿਆ ਵਾ?
ਤੈਨੂੰ ਕਿਹਨੇ ਕਿਹਾ ਸੀਗਾ ਫੋਨ ਚੱਕਣ ਨੂੰ? ਤੈਨੂੰ ਮੈਂ ਕਿਹਾ ਸੀਗਾ ਨਾ ਨਹੀਂ ਚੱਕਣਾ ਫੋਨ।
ਤੁਸੀਂ ਇੱਕ ਵਾਰੀ ਘਰੇ ਵੜੋ ਤਾਂ ਸਹੀ, ਤੁਹਾਨੂੰ ਮੈਂ ਦੱਸਦੀ ਆ ਪਤਾ।
ਮੈਂ ਤਾਂ ਮੈਂ ਤਾਂ ਹੁਣੇ ਪੁਲਿਸ ਕੇਸ ਵੀ ਕਰਵਾਉਂਗੀ।
ਤੁਸੀਂ ਘਰੇ
ਉਹ ਤੂੰ ਚੁੱਪ ਰਹਿ। ਅੱਛਾ ਤੂੰ ਵਿੱਚ
ਚੁੱਪ ਕਰ ਰਿਹਾ, ਉਹ ਵੀ ਘਰੇ ਆਊਗੀ ਮੇਰੇ।
ਕਿਉਂ?
ਹਰਮਿੰਦਰ, ਤੁਸੀਂ ਤੁਸੀਂ ਆ ਸਕਦੇ ਹੋ ਜਲੰਧਰ ਪਲੀਜ਼?
ਮੈਂ ਫੇਸ ਟੂ ਫੇਸ ਬਹਿ ਕੇ ਗੱਲ ਕਰਨੀ ਆ।
ਮੈਂ ਨਾਲ ਗੱਲ ਕਰਾਂ ਮੇਰੇ ਨਹੀਂ ਉਹ ਕਿ- ਕਿ- ਕੌਣ ਹੈ ਹੁਣ? ਹੈਲੋ, ਹਾਂ ਹਾਂ,
ਹੈਲੋ,
ਹੈਲੋ
ਤੂੰ ਫੋਨ ਕਿਉਂ ਬੰਦ ਕੀਤਾ ਸੀ ਓਏ?
ਤੂੰ ਬੋਲਦਾ ਕੌਣ ਆ ਓਏ?
ਮੈਂ ਤੈਨੂੰ ਦੱਸਦਾ ਮੈਂ ਕੌਣ ਬੋਲਦਾ ਹੈ।
ਦੱਸ ਦੱਸ ਤੂੰ ਦੱਸ।
ਤੂੰ ਖੜਾ ਕਿੱਥੇ ਐ, ਦੱਸ ਮੈਨੂੰ।
ਮੈਂ ਇੱਥੇ ਜਲੰਧਰ ਹੀ ਆ, ਦੱਸ ਕਿੱਥੇ ਆ?
ਜਲੰਧਰ ਕਿੱਥੇ ਆ ਤੂੰ?
ਜਲੰਧਰ ਇੱਥੇ ਹੀ ਆ, ਤੂੰ ਦੱਸ।
ਪੁੱਤ ਮੈਂ ਤੈਨੂੰ ਦੱਸਤਾ ਪੁੱਤ, ਤੈਨੂੰ ਪਤਾ ਨਹੀਂ ਮੈਂ ਕੀ ਕਰੂੰਗਾ।
ਵੀਰ ਜੀ, ਤੁਸੀਂ ਮੈਨੂੰ ਨਹੀਂ ਪਤਾ ਜੋ ਵੀ ਹੋ, ਪਲੀਜ਼ ਸਾਡੇ ਇੱਕ ਵਾਰ ਤੁਸੀਂ ਕੱਲ ਘਰੇ ਆਓਗੇ।
ਯਾਰ ਮੇਰੀ ਗੱਲ ਸੁਣ ਬਾਈ, ਤੈਨੂੰ ਸ਼ਾਇਦ ਕੋਈ ਗਲਤਫਹਿਮੀ ਹੋ ਗਈ ਆ ਭਰਾਵਾ, ਮੈਂ ਮਾਫੀ ਮੰਗਦਾ ਜੇ ਤੈਨੂੰ ਗੁੱਸਾ ਲੱਗਿਆ। ਮੈਂ
ਉਹ ਤਿੰਨ ਤੇਰੀਆਂ ਕੁੜੀਆਂ, ਤੈਨੂੰ ਸ਼ਰਮ ਨਹੀਂ ਆਂਦੀ?
ਅੱਛਾ, ਮਾਫੀ ਤਾਂ ਹੀ ਮੰਗਦੇ ਪਏ ਹੋ ਨਾ ਜੇ ਤੁਹਾਡੀ ਗਲਤੀ ਆ।
ਤਿੰਨ ਤੇਰੀਆਂ ਕੁੜੀਆਂ ਹੈ, ਵਿਆਹਿਆ ਬੰਦਾ ਤੂੰ, ਤੂੰ ਲੋਕਾਂ ਦੀਆਂ ਕੁੜੀਆਂ ਨੂੰ ਫੋਨ ਕਰਦਾ?
ਮਾਫੀ ਮਾਫੀ ਤਾਈਓ ਮੰਗਦੇ ਪਏ ਹੋ ਨਾ ਕਿਉਂਕਿ ਤੁਹਾਡੀ ਗਲਤੀ ਆ।
ਮੈਂ ਕਿਹੜੀ ਕੁੜੀ ਨੂੰ ਫੋਨ ਕੀਤਾ?
ਤੈਨੂੰ ਮੈਂ ਦੱਸਦਾ ਕਿਹੜੀ ਕੁੜੀ ਨੂੰ ਫੋਨ ਕਰਦਾ।
ਉਹ ਯਾਰ ਮੈਂ ਮਾਫੀ ਮੰਗਦਾ ਪਿਆ ਨਾ ਯਾਰ, ਮੇਰਾ ਖਹਿੜਾ ਛੱਡ ਦੋ ਪਲੀਜ਼, ਮੈਂ ਅੱਗੇ ਤੋਂ ਨਹੀਂ ਕਰਦਾ, ਗਲਤੀ ਹੋ ਗਈ ਯਾਰ, ਹੋ ਜਾਂਦੀ ਆ, ਸਭ ਤੋਂ ਹੁੰਦੀ ਆ।
ਮੈਂ ਕਰਾਂ ਗਲਤੀ? ਮੈਂ ਕਰਾਂ ਕਿਸੇ ਨਾਲ ਗੱਲ? ਤੇ ਤੁਹਾਨੂੰ ਮੇਰੀਆਂ ਫੋਟੋ ਮੇਰੇ ਤੁਹਾਨੂੰ ਕਿੱਦਾਂ ਦਾ ਲੱਗੂਗਾ?
ਇਹ ਇਹ ਮੈਂ ਮੇਰੀ ਗੱਲ ਸੁਣ ਭੈਣ, ਮੇਰੀ ਗੱਲ ਸੁਣ, ਤੂੰ ਵੀ ਸਾਡੀ ਭੈਣਾਂ ਵਰਗੀ ਆ, ਸਾਨੂੰ ਪਤਾ ਸਾਰੀਆਂ ਦੀਆਂ ਭੈਣਾਂ ਤੇ ਜੇ ਕਿਸੇ ਦਾ ਪਤੀ ਏਦਾਂ ਕਰੇ ਉਹ ਜਨਾਨੀ ਤੇ ਕੀ ਬੀਤਦੀ ਹੈ।
ਤੇ ਤੁਸੀਂ ਮੈਨੂੰ ਮਾਫ ਕਰਿਓ।
ਇਹ ਬੰਦਾ ਪਤਾ ਨਹੀਂ ਕਿੱਥੇ ਕਿੱਥੇ ਮੂੰਹ ਮਾਰਦਾ ਫਿਰਦਾ ਵਾ।
ਭਾਜੀ ਮੇਰੀ ਜਨਾਨੀ ਨੂੰ ਕਿਉਂ ਤੁਸੀਂ?
ਤੂੰ ਬਕਵਾਸ ਬੰਦ ਕਰ ਲੈ, ਮੈਂ ਤੈਨੂੰ ਦੱਸਾਂ, ਮੈਂ ਪੁੱਤ ਜਾਨ ਤੈਨੂੰ ਸੁੱਕਣ ਨੀ ਦਿੰਦਾ ਜਲੰਧਰੋਂ।
ਭਾਜੀ ਮੇਰੇ ਤਿੰਨ ਬੱਚੇ ਆ ਜੀ।
ਵੀਰ ਜੀ, ਤੁਸੀਂ ਸਾਡੇ ਘਰ ਆ ਸਕਦੇ ਹੋ?
ਤੁਸੀਂ ਜਲੰਧਰ ਆ ਸਕਦੇ ਹੋ? ਇਸ ਬੰਦੇ ਨੂੰ ਮੈਂ ਜਲੰਧਰੋਂ ਟੱਪਣ ਨਹੀਂ ਦੇਣਾ ਜੀ। ਤੁਸੀਂ ਜਲੰਧਰ ਆ ਸਕਦੇ ਹੋ ਭੈਣ ਜੀ?
ਵੀਰ ਜੀ, ਮੇਰਾ ਛੋਟਾ ਬੱਚਾ ਹੈ ਪੰਜ ਮਹੀਨੇ ਦਾ।
ਅੱਛਾ ਜੀ, ਤੇ ਨਹੀਂ ਅਸੀਂ ਗੱਡੀ ਕਰਾ ਦਿੰਦੇ ਹਾਂ।
ਓਕੇ, ਮੈਂ ਆ ਸਕਦੀ ਹਾਂ।
ਚਲੋ ਤੁਸੀਂ ਆ ਜਾਓ ਤੇ ਆ ਕੇ ਨਾ ਸਟੂਡੀਓ ਜਾ ਕੇ ਇਹਨਾਂ ਨੂੰ ਬੋਲੋ।
ਭਾਬੀ ਜੀ, ਕੁੱਕੜੂ ਕੁੜੂ ਕੇ ਤੁਹਾਡਾ ਮੁਰਗਾ ਬਣ ਗਿਆ।
ਭਾਬੀ ਜੀ, ਭਾਬੀ ਜੀ, ਹੈਲੋ ਹੈਲੋ।
ਭਾਜੀ ਕਹਿ ਦੋ।
ਕੁੱਕੜ ਹੈ ਜਿਹੜਾ ਘਰ ਜਾ ਕੇ ਬਣੇਗਾ। ਹੁਣ ਹੁਣ ਇੱਕ ਵਾਰੀ ਕਾਲ ਕਰਦੇ ਉਹਨਾਂ ਨੂੰ।
ਹਾਏ ਓਏ।
ਹੈਲੋ।
ਹੈਲੋ ਹਰਮਿੰਦਰ,
ਹਾਂਜੀ।
ਕੀ ਹੋਇਆ?
ਕੁਛ ਨਹੀਂ ਹੋਇਆ, ਤੁਸੀਂ ਇੱਕ ਵਾਰੀ ਘਰੇ ਆਓ ਬਸ।
ਮੇਰੀ ਗੱਲ ਸੁਣ, ਮੈਂ ਸਾਈਡ ਤੇ ਆ, ਉਹ ਮਜ਼ਾਕ ਕਰ ਰਹੇ ਸੀਗੇ ਯਾਰ ਤੇਰੇ ਨਾਲ,
ਕੀ ਮਜ਼ਾਕ ਸੀਗਾ? ਮੈਨੂੰ ਜਿਹੜੀਆਂ ਫੋਟੋ ਭੇਜੀਆਂ ਉਹ ਮਜ਼ਾਕ ਸੀਗੀਆਂ, ਜਾਂ ਮੈਨੂੰ ਜੋ ਰਿਕਾਰਡਿੰਗ ਭੇਜੀ ਆ ਉਹ ਮਜ਼ਾਕ ਸੀਗੀ?
ਮਜ਼ਾਕ ਸੀ।
ਮੈਨੂੰ ਸ਼ੱਕ ਤਾਂ ਤੁਹਾਡੇ ਤੇ ਪਹਿਲਾਂ ਹੀ ਸੀਗਾ, ਪਰ ਇਹ ਏਦਾਂ ਨਿਕਲੂਗਾ ਨਾ ਇਹ ਨਹੀਂ ਸੀ ਮੈਨੂੰ ਪਤਾ ਹੈਗਾ। ਤਾਂ ਹੀ ਤੁਹਾਡਾ ਫੋਨ ਕਾਹਤੋਂ ਨਹੀਂ ਸੀ ਲੈਂਦਾ ਹੁੰਦਾ, ਚੌਵੀ ਘੰਟੇ ਹੱਥ 'ਚ ਫੋਨ ਤੁਹਾਡੇ।
ਭਾਬੀ ਜੀ, ਭਾਬੀ ਜੀ, ਭਾਬੀ ਜੀ, ਮੈਂ ਪਕ ਪਕ ਦੀਪਕ ਬੋਲ ਰਿਹਾ। ਆ ਕੁੜੀ ਵੀ ਇਹਦੇ ਭੈਣਾਂ ਵਰਗੀ ਹੈ, ਸਾਡੇ ਨਾਲ ਹੀ ਖੜੀ ਆ। ਆ ਜਾ, ਆ ਜਾ, ਬੋਲ ਦੇ।
ਓ ਸ਼ਟ।
ਹਾਲੇ ਹੁਣੇ ਹੀ ਫੋਟੋਜ਼ ਖਿੱਚੀ ਆ, ਹੁਣੇ ਹੀ ਕਾਲ ਰਿਕਾਰਡਿੰਗ ਹੋਈ ਹੈ ਸਾਰੀ।
ਪਰ ਪਰ ਇੱਕ ਗੱਲ ਕਰਨਾ, ਜਿਹੜੀ ਫੋਟੋ ਖਿੱਚੀ ਨਾ ਉਦੋਂ ਪੂਰੀ ਫੀਲਿੰਗ ਲਈ ਹੋਈ ਸੀ ਇਹਨਾਂ ਨੇ। ਇੱਕ ਇੱਕ ਵਾਰੀ ਕੁੱਕੜੂ ਕੁੜੂ ਤਾਂ ਕਹਿ ਦੋ।
ਇੱਧਰ ਨੂੰ ਬੋਲੋ।
ਇਹ ਤਾਂ ਇਹ
ਯਾਰ, ਤੁਸੀਂ ਚੰਗੀ ਨਹੀਂ ਕੀਤੀ ਮੇਰੇ ਨਾਲ। ਮੈਂ ਇੰਨਾ ਕੌਨਫੀਡੈਂਸ ਬੋਲ ਰਹੀ ਸੀ ਕਿ ਮੇਰਾ ਘਰ ਏਦਾਂ ਦਾ ਨਹੀਂ, ਤੁਸੀਂ ਮੈਨੂੰ ਯਕੀਨ ਦਿਵਾਤਾ।
ਨਹੀਂ, ਇਹਨਾਂ ਦੀ ਇਹਨਾਂ ਦੀ ਗਰੰਟੀ ਮੈਂ ਲੈਂਦਾ ਵਾਂ, ਤੁਸੀਂ ਬਹੁਤ ਕਿਸਮਤ ਵਾਲੇ ਹੋ। ਇਹ ਪਹਿਲਾ ਦੁਨੀਆ ਦਾ ਬੰਦਾ ਜਿਹਨੇ ਤਿੰਨ ਤਿੰਨ ਵਿਆਹ ਤੋਂ ਬਾਅਦ ਵੀ ਰੱਖੀਆਂ।
ਚਲੋ।
ਮੈਨੂੰ ਉਹ ਲਾਈਨ ਬੜੀ ਅੱਛੀ ਲੱਗੀ, ਜੇ ਮੈਂ ਏਦਾਂ ਕਰਨਾ ਫੇਰ ਜੇ ਮੇਰੇ। Okay, thank you, bye bye.
Okay ਜੀ, ਬਾਏ।
ਇੰਜੋਏ ਕਰੋ ਸਾਰੇ, ਟਿੱਕੀਆਂ ਟੁੱਕੀਆਂ ਥੱਲੇ ਚਲੀ ਗਈਆਂ ਹੋਣੀਆਂ।